ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿੱਟ ਆਰਮੀ ਫੋਰਟ ਇੰਸਟ੍ਰਕਟਰ। ਤੇ ਆਪਣੀ ਕੰਟੀਨ ਦੇ ਵਿੱਚ ਕੀ ਕੀ ਚੀਜ਼ਾਂ ਮਿਲਦੀਆਂ ਨੇ ਬੱਚਿਆਂ ਨੂੰ ਖਾਣ ਦੇ ਲਈ, ਆਹ ਦੇਖ ਰਹੇ ਹੋ ਤੁਸੀਂ। ਇਹਦੇ ਵਿੱਚ ਹੈ ਪ੍ਰੋਟੀਨ ਸੈਲਡ, ਪਨੀਰ ਵਗੈਰਾ, ਇਹਦੇ ਵਿੱਚ ਬੋਇਲਡ ਚਣੇ, ਠੀਕ ਹੈ, ਵੈਜੀਸ, ਇਹਦੇ ਵਿੱਚ ਖੀਰਾ, ਟਮਾਟਰ, ਮਤਲਬ ਇੱਕ ਪ੍ਰੋਟੀਨ ਸੈਲਡ ਦੀ ਤਰ੍ਹਾਂ ਹੋ ਜਾਂਦਾ ਸਾਰਾ ਇਹ। ਉਸ ਤੋਂ ਬਾਅਦ ਗ੍ਰਿਲਡ ਸੈਂਡਵਿਚ, ਠੀਕ ਹੈ, ਇਹ ਵੀ ਤੁਹਾਡੇ ਲਈ ਹੈਲਦੀ ਹੈ, ਟੇਸਟੀ ਹੈ। ਤੇ ਨਾਲ ਦੀ ਨਾਲ ਬੱਚੇ ਜਿਵੇਂ ਗਰਾਊਂਡ ਤੋਂ ਬਾਅਦ ਬੱਚੇ ਨੇ ਪੀਣਾ, ਬਨਾਨਾ ਸ਼ੇਕ ਪੀ ਸਕਦਾ ਬੱਚਾ ਕੋਈ, ਜਾਂ ਫਿਰ ਕੀ ਆ ਮੌਸਮੀ ਜੂਸ, ਅਨਾਰ ਜੂਸ, ਕੁਝ ਵੀ ਤਰ੍ਹਾਂ ਦਾ ਫਰੂਟ ਦਾ ਜੂਸ ਹੈ ਜਿਹੜਾ ਉਹ ਲੈ ਸਕਦਾ ਹੈ। ਤੇ one of my favourite cold coffee ਵੀ ਪੀ ਸਕਦਾ ਹੈ ਜਿਹਨੇ ਪੀਣਾ ਹੈ। ਅੱਜ ਮੇਰਾ ਮੂਡ ਕੋਲਡ ਕਾਫੀ ਦਾ ਹੈ, ਅੱਜ ਆ ਚੀਜ਼ਾਂ ਨਹੀਂ। ਆ ਕਿਹਦਾ ਕਿਹਦਾ ਆਰਡਰ ਆ ਬਾਕੀ?
ਸਾਡੇ ਹੀ ਹੈ।
ਮੇਰਾ ਹੀ ਆ।
ਹਾਂਜੀ ਸਰ।
ਮੁੰਡੇ ਇੰਨੇ ਨੇ, ਦੇਖ ਦਿਖਾ ਦਿਓ। ਉਹ ਠੀਕ ਆ ਸਾਰੇ ਕੰਟੀਨ ਫੈਸਿਲਿਟੀ ਓਕੇ?
Yes sir.
ਵਧੀਆ ਮਾਹੌਲ ਹੈ ਸਾਰਾ ਤੇ ਬੱਚਿਆਂ ਨੂੰ ਪ੍ਰੋਪਰ ਹੈਲਦੀ ਚੀਜ਼ਾਂ ਦਿੱਤੀਆਂ ਜਾਂਦੀਆਂ ਨੇ, ਠੀਕ ਹੈ।
ਸਾਰੇ ਵਿਜ਼ਿਟ ਕਰੋਗੇ।
ਹਾਂਜੀ, ਸਭ ਕੁਝ ਠੀਕ ਹੈ? ਓਕੇ ਰਿਪੋਰਟਾਂ ਨੇ? ਹਾਂਜੀ ਮਿੱਤਰ, ਓਕੇ ਰਿਪੋਰਟ ਹੈ? ਹਾਂਜੀ ਮਿੱਤਰ, ਓਕੇ ਰਿਪੋਰਟਾਂ ਨੇ ਸਾਰੀਆਂ?
ਲੈ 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 ਬੁਲਾਓ ਚੱਲਦਾ।
ਸੰਘੋਲ ਪ੍ਰੀਤਮ ਫਿਟ ਆਰਮੀ ਵਿੱਚ ਮੁੰਡੇ ਸ਼ਾਮ ਦੇ ਵੇਲੇ ਦੇਖੋ ਕਿਆ ਕਰਦੇ ਨੇ ਐਕਟੀਵਿਟੀ। ਜੇ ਪੂਰੀ ਬੱਚੇ ਜਿਮ ਲਾਉਂਦੇ ਨੇ ਤਾਂ ਖਾਂਦੇ ਪੀਂਦੇ ਵੀ ਪੂਰਾ ਨੇ। ਆ ਦੇਖੋ ਜੀ।
ਹਾਂਜੀ ਹਾਂਜੀ।